ਆਉਂਦੀਆਂ ਨੇ ਵੀ ਜਿਵੇਂ ਮੰਨ ਲਓ ਵੀ ਆਪਣੇ ਅੱਧੇ ਸਰਪੰਚਾਂ ਹੋ ਗਏ, ਸਰਪੰਚਾਂ ਦੂਜੀ ਪਾਰਟੀ ਦਾ ਵਾ, ਤੁਸੀਂ ਅੱਧੇ ਕਿ ਦੂਜੀ ਪਾਰਟੀ ਦਾ ਜੇ, ਉਹ ਕਹਿੰਦਾ ਵੀ ਸਾਡੇ ਨਾਲ ਇਹ ਬੀਬੀਆਂ ਸਾਰੀਆਂ ਆਉਣਗੇ ਫਿਰ ਇਹ ਕੰਮ ਦੇਵਾਂਗੇ, ਕੰਮ ਨਹੀਂ ਦਿੰਦੇ, ਹਨਾ। ਪਰ ਇਹ ਗੱਲ ਬੜੀ ਮਾੜੀ ਆ, ਉਹਨੂੰ ਇੰਜ ਨਹੀਂ ਚਾਹੀਦਾ। ਵੇਖੋ, ਮੈਂ ਇੱਕ ਤੁਹਾਨੂੰ, ਮੈਂ ਹੋ ਸਕਦਾ ਪੁਰਾਣੇ ਬਜ਼ੁਰਗ ਆ, ਤੁਹਾਨੂੰ ਤਜਰਬਾ ਵੀ ਹੋਊਗਾ, ਸਿਆਣੇ ਜੇ। ਇਹ ਜਿਹੜੇ ਰੁਜ਼ਗਾਰ ਦਿੱਤਾ ਕੇਂਦਰ ਸਰਕਾਰ ਨੇ ਆਪਾਂ ਨੂੰ ਦਿੱਤਾ ਇਹ ਮਜ਼ਦੂਰਾਂ ਨੂੰ, ਵੀ ਜਿਹੜਾ ਇਹ ਨਰੇਗਾ ਦੀ ਆਪਾਂ ਦਿਹਾੜੀ ਕਰ ਰਹੇ ਆ, ਇਹ ਕੇਂਦਰ ਦੀ ਸਰਕਾਰ ਪੈਸੇ ਪਾਉਂਦੀ ਆ। ਉਹਦੇ ਵਿੱਚ ਕਿਸੇ ਸਰਪੰਚ ਦਾ ਤੇ ਕਿਸੇ ਇੱਥੋਂ ਦੀ ਪਾਰਟੀ ਦਾ, ਕਿਸੇ ਦਾ ਰਵਾਇਤੀ ਪਾਰਟੀ ਦਾ ਕੋਈ ਯੋਗਦਾਨ ਨਹੀਂ ਹੈਗਾ ਵੀ। ਇਹ ਗੱਲ ਸਮਝਣ ਦੀ ਆ। ਸਿਰਫ ਉਹ ਕੀ ਕਰਦੇ ਆ, ਉਹ ਸੱਤਾ ਦੇ ਵਿੱਚ ਜਿਵੇਂ ਕਾਬਜ਼ ਹੋ ਗਈ ਆਮ ਪਾਰਟੀ, ਇਹਨਾਂ ਦੇ ਅਸੀਂ ਇੱਕ ਪਿੰਡ ਨਹੀਂ, ਹਜ਼ਾਰਾਂ ਪਿੰਡ ਤੁਹਾਨੂੰ ਗਿਣਾ ਸਕਦੇ ਆ ਜਿੱਥੇ ਇਹਨਾਂ ਦੇ ਸਰਪੰਚ ਮਨਮਾਨੀਆਂ ਕਰਨ ਡਏ ਨੇ। ਆਪਣੀਆਂ ਜਿਹੜੀਆਂ ਬੀਬੀਆਂ, ਆਪਣੀਆਂ ਭੈਣਾਂ ਜਾਂ ਭਰਾ, ਉਹਨਾਂ ਦੀਆਂ ਆਈਡੀਆਂ ਕਟਾਈਆਂ ਜਾਂਦੀਆਂ ਤੇ ਆਪਦੇ ਚਹੇਤਿਆਂ ਦੀਆਂ ਲਵਾਈਆਂ ਜਾਂਦੀਆਂ ਵਾ। ਇੱਥੋਂ ਤੱਕ ਕਿ ਗੈਰ ਹਾਜ਼ਰੀਆਂ ਜਿਹੜੀਆਂ, ਉਹ ਬੰਦੇ ਆਉਂਦੇ ਵੀ ਨਹੀਂ ਆ, ਬੀਬੀਆਂ ਆਉਂਦੇ ਵੀ ਨਹੀਂ ਕੰਮਾਂ ਤੇ, ਉਹਨਾਂ ਦੇ ਅਕਾਊਂਟਾਂ 'ਚ ਵੀ ਪੈਸੇ ਪਾਏ ਜਾਂਦੇ ਆ। ਸੋ ਇਹ ਵਿਸ਼ੇ ਬੜੇ ਗੰਭੀਰ ਆ। ਅਸੀਂ ਤੁਹਾਡੀ ਸਮੱਸਿਆ ਸੁਣਨ ਆਏ ਆ, ਤੁਸੀਂ ਸਾਨੂੰ ਦੱਸਿਓ। ਸਾਡੇ ਪੱਤਰਕਾਰ ਸਾਹਿਬ ਤੁਹਾਡੀ ਬਾਈਟ ਲੈਣਗੇ। ਜਿਹਨੂੰ ਜਿਹਨੂੰ ਤਕਲੀਫ ਹੈ, ਜਿਵੇਂ 2-2, 4-4 ਮਹੀਨੇ ਕਹਿੰਦੇ ਪੇਮੈਂਟ ਹੀ ਨਹੀਂ ਮਿਲੀ, ਹਨਾ, ਜਾਂ ਕਿਸੇ ਦੀ ਹਾਜ਼ਰੀ, ਤੁਸੀਂ ਆਏ ਜੇ ਤੁਹਾਡੀ ਹਾਜ਼ਰੀ ਨਹੀਂ ਲੱਗੀ ਵੀ, ਜਿਹੜੇ ਵੀ ਤੁਹਾਡੇ ਵਿਸ਼ੇ ਤੁਸੀਂ ਦੱਸਿਓ, ਅਸੀਂ ਤੁਹਾਡੀ ਖਬਰ ਵੀ ਲਵਾਵਾਂਗੇ ਇਹਨਾਂ ਵੱਲੋਂ, ਇਹਨਾਂ ਦੇ ਚੈਨਲ ਦੇ ਮਾਧਿਅਮ ਰਾਹੀਂ। ਤੇ ਤੁਹਾਡੀ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਅਸੀਂ ਆਪਦੇ ਜਿਹੜੇ ਬੋਲ ਕੇ ਆਪਦੇ ਗਰੁੱਪਾਂ 'ਚ ਪੰਜਾਬ ਲੈਵਲ ਤੇ ਪਾਉਂਦੇ ਆ। ਅਸੀਂ ਤੁਹਾਡੀ ਉਹ ਵੀ ਜਿਹੜੀ ਹਾਜ਼ਰੀ ਤੁਹਾਡੀ ਵੀ ਲੱਗੂ ਤੇ ਸਾਡੀ ਵੀ ਲੱਗੂ ਵੀ ਅਸੀਂ ਬੋਲਣ ਡਏ ਆ। ਆਪਾਂ ਜਿੱਥੇ ਅੱਜ ਖੜੇ ਆ ਉਹ ਬੋਲ ਕੇ ਵੀ ਸਾਥੀ ਜੀ ਦੱਸ ਦੇਣਗੇ। ਕਹਿਣ ਦਾ ਭਾਵ ਹੈ ਕਿ ਤੁਹਾਡੇ ਪੱਖ ਦੀ ਗੱਲ ਆ, ਪਰ ਸਭ ਤੋਂ ਜ਼ਰੂਰੀ ਏਕਾ ਰੱਖੋ। ਜੇ ਤੁਹਾਨੂੰ ਕਿਸੇ ਵੀ ਪਿੰਡ 'ਚ ਕਿਤੇ ਦਿੱਕਤ ਆਉਂਦੀ ਆ ਤੇ ਵੀਰ ਜੀ ਸਿੰਘ ਆਪਣੇ ਕੰਮੇ ਆਣੇ ਤੋਂ, ਜਿਹੜੇ ਕੰਮੇ ਆਣੇ ਵੀਰ ਸਿੰਘ ਜੀ, ਇਹਨਾਂ ਦਾ ਨੰਬਰ ਤੁਹਾਡੇ ਕੋਲ ਹੈਗਾ, ਤੁਸੀਂ ਗੱਲ ਕਰੋ। ਅਸੀਂ ਵੱਧ ਤੋਂ ਵੱਧ ਸਾਥੀ ਲੈ ਕੇ ਤੁਹਾਡੇ ਪਿੰਡ 'ਚ ਵੀ ਆ ਜਾਂਗੇ ਜੀ। ਕਿਸੇ ਵੀ ਤਰ੍ਹਾਂ ਦਾ ਆਪਾਂ ਕੋਈ ਸਰਪੰਚ ਆ ਜਾਂ ਕੋਈ ਐਮਐਲਏ, ਆਪਾਂ ਵਿਰੋਧ ਕਰਾਂਗੇ ਉਹਦਾ ਜਿੱਥੇ ਕਿਤੇ ਗਲਤ ਆ। ਜੇ ਉਹ ਸਹੀ ਆ, ਜੇ ਤੁਹਾਡੀ ਮਦਦ ਕਰਦਾ ਫਿਰ ਬਹੁਤ ਵਧੀਆ, ਜੇ ਨਹੀਂ ਮਦਦ ਕਰਦਾ ਫਿਰ ਆਪਣਾ ਸੱਜਣ ਕੋਈ ਨਹੀਂ ਉਹ। ਸਗੋਂ ਮੈਂ ਕਹਿੰਦਾ ਵੀ ਜੇ ਪਿੰਡਾਂ 'ਚ ਅੱਜ ਕੱਲ੍ਹ ਇਹਨਾਂ ਫੇਰ ਜਾਣਾ ਜੇ ਵੋਟਾਂ ਵਾਟਾਂ ਮੰਗਣ, ਤੇ ਤਗੜੇ ਹੋ ਕੇ ਨਾ ਸਵਾਲ ਕਰਿਓ ਵੀ ਤੁਸੀਂ ਸਾਡਾ ਭਲਾ ਕੀ ਕੀਤਾ ਵਾ। ਅਸੀਂ ਤੇ ਰੁਲਣ ਡਏ ਆ। ਆਹ ਵੇਖੋ, ਮੈਂ ਇੱਥੇ ਬੀਬੀਆਂ ਵੇਖਣ ਡਿਆ, 80 ਸਾਲ ਤੋਂ ਉੱਪਰ ਬੈਠੀਆਂ ਵਿਚਾਰੀਆਂ, ਮਜ਼ਦੂਰੀ ਕਰਨ ਡੀਆਂ ਨੇ। ਆਹ ਕੜਾਕੇ ਦੀ ਧੁੱਪ ਲੱਗੀ ਆ, ਕਿੰਨੀ ਗਰਮੀ ਇੱਥੇ ਹੈ ਨਾ।
ਕੋਈ ਸੁਵਿਧਾ ਨਹੀਂ ਇੱਥੇ ਹੈਗੀ ਇਹਨਾਂ ਮਜ਼ਦੂਰਾਂ ਵਾਸਤੇ। ਪੰਜਾਬ ਸਰਕਾਰ, ਉਹ ਸਰਦਾਰ ਭਗਵੰਤ ਸਿੰਘ ਮਾਨ ਚੁਟਕਲੇ ਸੁਣਾਈ ਜਾਂਦਾ ਜੀ। ਆ ਤੁਸੀਂ ਵੇਖਦੇ ਜੇ ਟੀਵੀ ਤੇ, ਅਖਬਾਰਾਂ ਤੇ, ਵੱਡੀਆਂ ਵੱਡੀਆਂ ਗੱਪਾਂ ਛੱਡੀ ਜਾਂਦਾ ਵਾ। ਅਸੀਂ ਕਈ ਵਾਰੀ ਇਹਨੇ ਵੀ ਤੂੰ ਫਿਰ ਇਹਨਾਂ ਮਜ਼ਦੂਰਾਂ ਵੱਲ ਵੇਖ ਨਾ, ਉਹ ਤੇ ਕਹਿੰਦਾ ਆਮ ਆਦਮੀ ਦੀ ਸਰਕਾਰ ਹੈ ਜਿਹੜੀ ਤੁਹਾਡੇ ਸਰਕਾਰ ਤੇ ਤੁਹਾਡੇ ਦੁਆਰ। ਤੇ ਆਪਣੇ ਦੁਆਰ ਕੇ ਕੌਣ ਆਉਂਦਾ ਜੀ? ਜਾਂ ਤੁਸੀਂ ਦੱਸ ਦਿਓ, ਕੋਈ ਐਮਐਲਏ, ਕੋਈ ਮੰਤਰੀ ਤੁਹਾਡੇ ਕਿਸੇ ਬੱਚੇ ਨੂੰ ਨੌਕਰੀ ਲਵਾਤਾ ਹੋਵੇ, ਹੈ ਕਿ ਨਹੀਂ? ਜਾਂ ਕਿਸੇ ਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਸੀ, ਉਹ ਦਿੱਤਾ ਹੋਵੇ ਕਿਸੇ ਨੂੰ? ਜਾਂ ਕਈ ਵਾਰੀ ਸਾਡੀਆਂ ਧੀਆਂ ਭੈਣਾਂ ਡਿਗਰੀਆਂ ਲੈ ਕੇ ਪੜ੍ਹੇ, ਆਪਣੇ ਬੱਚੇ ਪੜ੍ਹੇ, ਕਿਸੇ ਨੂੰ ਨੌਕਰੀ ਦੇ ਦਿੱਤੀ ਹੋਵੇ ਇੱਕ ਅੱਧੇ ਨੂੰ? ਤੇ ਝੂਠ ਮਾਰੀ ਜਾਂਦੇ ਆ ਵੀ ਅਸੀਂ 50-55 ਹਜ਼ਾਰ ਨੌਕਰੀ ਦੇਤੀ। ਭਗਵੰਤ ਸਿੰਘ ਮਾਨ ਕਹਿੰਦਾ ਮੈਂ ਆ ਖੜਾ, ਮੈਂ 50,000 ਨੌਕਰੀ ਦਿੱਤੀ ਆ। ਤੇ ਉਹ ਕਹਿੰਦਾ ਵੀ ਅਕਾਲੀਆਂ ਤੇ ਕਾਂਗਰਸਾਂ ਨੇ ਦਿੱਤੀ ਤੇ ਇਹ ਕਹਿੰਦਾ ਮੈਂ ਦਿੱਤੀ ਆ। ਤੇ ਹਾਲਾਂਕਿ ਅਸੀਂ ਕਹਿੰਦੇ ਝੂਠ ਆ, ਸਾਡੇ ਨਾਲ ਵਿਭਾਗ ਵੀ ਜੁੜੇ ਨੇ ਤੇ ਵਿਭਾਗਾਂ ਦੇ ਵਿੱਚ 20-20, 25-25 ਸਾਲ ਤੋਂ ਕੱਚੇ ਮੁਲਾਜ਼ਮ ਧੱਕੇ ਖਾ ਰਹੇ ਆ, 10-10 ਹਜ਼ਾਰ ਰੁਪਇਆ ਤਨਖਾਹ ਉਹਨਾਂ ਦੀ। ਇਹ ਸਰਕਾਰਾਂ ਦੀ ਜਿਹੜੀ ਨੀਤੀ ਆ, ਨੀਤੀ ਆਪਾਂ ਨੂੰ ਸਮਝਣ ਦੀ ਲੋੜ ਆ। ਉਹ ਕੀ ਚਾਹੁੰਦੇ ਆ ਵੀ ਇਹਨਾਂ ਨੂੰ 10,000 ਚ, ਜਿਵੇਂ ਮੰਨ ਲਓ ਹੁਣ ਤੁਹਾਡੀ 346 ਰੁਪਏ ਦਿਹਾੜੀ, ਇਹਨੂੰ ਦਿਹਾੜੀ 'ਚ ਸੀਮਿਤ ਰੱਖੋ, ਸਿਰਫ ਇੱਕ ਘਰ ਦਾ ਗੁਜ਼ਾਰਾ ਕਰ ਸਕਣ। ਜੇ ਪੜ੍ਹ ਲਿਖ ਗਏ ਇਹਨਾਂ ਦੇ ਬੱਚੇ ਤੇ ਫਿਰ ਸਾਨੂੰ ਸਵਾਲ ਕਰਨਗੇ। ਇਹਨਾਂ ਦੀਆਂ ਨੀਤਾਂ ਜਿਹੜੀਆਂ ਉਹ ਬਹੁਤ ਮਾੜੀਆਂ ਨੇ, ਇਹਨਾਂ ਦੀਆਂ ਮਨਸ਼ਾ ਬਹੁਤ ਮਾੜੀਆਂ, ਆਪਾਂ ਨੂੰ ਸਮਝਣ ਦੀ ਭੈਣ ਜੀ ਲੋੜ ਆ। ਪਰ ਮੈਂ ਕਹਿੰਦਾ ਤੁਸੀਂ ਏਕਾ ਰੱਖੋ। ਅੱਗੇ ਇਹਨਾਂ ਦੇ ਐਮਐਲਏ ਜਿਹੜੇ ਇਹਨੇ ਪਹਿਲਾਂ ਪ੍ਰਚਾਰ ਕੀਤਾ ਸੀ ਕਿ ਜਿਹੜੇ ਆ ਕਿ ਮੈਂ ਆਮ ਜਨਤਾ ਦੇ ਜਿਹੜੇ ਮੰਤਰੀ ਖਿਲਾਰੇ ਆ, ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਵੀ ਆਪਣੇ ਪੂਰੇ ਪੰਜਾਬ ਦੇ ਵਿੱਚੋਂ 32 ਐਮਐਲਏ ਜਿਹੜੇ ਆ ਉਹ ਗਰੀਬ ਘਰਾਂ ਚੋਂ ਆ, ਆਪਾਂ ਮੈਂ ਕਹਿ ਸਕਦਾ ਮਜ਼੍ਹਬੀ ਸਿੱਖ ਪਰਿਵਾਰਾਂ ਚੋਂ। ਪਰ ਉਹ ਜਿਹੜੇ 32 ਐਡੇ ਨਿਕੰਮੇ ਨਿਕਲੇ ਆ, ਉਹਨਾਂ ਨੇ ਜਾ ਕੇ ਉੱਥੇ ਗੱਲ ਨਹੀਂ ਆਪਣੀ ਰੱਖੀ ਕਿ ਸਾਡੀਆਂ ਧੀਆਂ ਦਾ, ਸਾਡੀਆਂ ਭੈਣਾਂ ਦਾ ਕੀ ਹਾਲ ਹੈ ਪਿੰਡਾਂ ਦੇ ਵਿੱਚ। ਸੋ ਇਸ ਕਰਕੇ ਵਿਸ਼ੇ ਬੜੇ ਗੰਭੀਰ ਜੇ, ਤੁਹਾਨੂੰ ਸਮਝਣ ਦੀ ਲੋੜ ਆ। ਜਦੋਂ ਤੁਸੀਂ ਸਮਝ ਗਏ ਨਾ ਤੇ ਮੇਰਾ ਖਿਆਲ ਹੈ ਵੀ ਆਪਾਂ ਜਿਹੜੀ ਵੋਟ ਦਾ ਅਧਿਕਾਰ ਆਪਾਂ ਨੂੰ ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ ਵਾ, ਉਹ ਫਿਰ ਆਪਾਂ ਸੋਚ ਸਮਝ ਕੇ ਪਾਵਾਂਗੇ। ਇਹਦਾ ਮਤਲਬ ਇਹ ਨਹੀਂ ਵੀ ਸਾਡੇ ਨਾਲ ਚਾਚਾ ਕੋਈ ਆ ਗਿਆ, ਤਾਇਆ ਆ ਗਿਆ ਤੇ ਅਸੀਂ ਉਹਦੇ ਆਖੇ ਲੱਗਾਂਗੇ। ਤੇ ਤੁਸੀਂ ਮੇਰੀ ਬੇਨਤੀ ਲੱਗਿਓ ਬਣਾਉਣਗਾ ਜੇ ਤੇ ਸਾਡੇ ਨਾਲ ਤੁਸੀਂ ਜੁੜੇ ਰਹਿਣਾ ਤੇ ਫਿਰ ਰਿਜ਼ਲਟ ਵੇਖਿਓ ਚੋਂ ਕੀ ਨਿਕਲਦਾ, ਤੁਹਾਨੂੰ ਮੈਂ ਦੱਸਾਂਗਾ। ਸੋ ਇੰਨੀਆਂ ਬੇਨਤੀਆਂ ਮੈਂ ਇਹੀ ਕਹੂੰਗਾ ਕਿ ਸਾਥੀ ਆ ਪੱਤਰਕਾਰ ਨੂੰ ਵੀ ਦੋ ਚੌਂ ਬੀਬੀਆਂ ਦੀ ਬਾਈਟ ਲੈ ਲੈਣ, ਜਿਹੜੇ ਬੋਲਣ ਜੋਗੇ ਕੋਈ ਨਹੀਂ। ਵੇਖੋ, ਆਪਾਂ ਤੇ ਆਪਣਾ ਦੁੱਖ ਹੀ ਸਰਕਾਰ ਤੱਕ ਪਹੁੰਚਾਉਣਾ ਨਾ। ਤੁਸੀਂ ਜਿਹੜੀ ਦੁੱਖ ਤਕਲੀਫ ਆ, ਤੁਹਾਨੂੰ ਕਿੰਨੇ ਮਹੀਨੇ ਹੋ ਗਏ ਪੇਮੈਂਟ ਨਹੀਂ ਮਿਲੀ, ਹੈ ਕਿ ਨਹੀਂ? ਹਾਂ, ਤੇ ਉਹ ਅਸੀਂ ਆਪੇ ਗੱਲ ਕਰਾਂਗੇ ਜਿਹੜੇ ਆਪਣੇ ਨਾਲ ਤੁਹਾਡੇ ਵਿਭਾਗ ਦੇ ਨਾਲ ਸੰਬੰਧਿਤ ਅਧਿਕਾਰੀ ਆ। ਉਹ ਮੈਂ ਵੀਰ ਸਿੰਘ ਜੀ ਨੂੰ ਕਹੂੰਗਾ ਵੀ ਅਸੀਂ ਉਹਨਾਂ ਨੂੰ ਪਰਸਨਲ ਤੌਰ ਤੇ ਮਿਲਾਂਗੇ ਵੀ ਤੁਸੀਂ ਦੱਸੋ ਜੀ, ਉੱਤੇ ਕਿਉਂ ਨਹੀਂ ਲਿਖ ਕੇ ਭੇਜਦੇ ਆਪਦੇ ਵਿਭਾਗ ਨੂੰ ਕਿ ਇਹਨਾਂ ਦੀਆਂ ਪੇਮੈਂਟਾਂ ਕਿਉਂ ਨਹੀਂ ਮਿਲ ਰਹੀਆਂ? 3-3, 4-4 ਮਹੀਨੇ ਗੁਜ਼ਾਰਾ ਕਰਨਾ ਬੜਾ ਔਖਾ ਵਾ। ਇੱਥੇ ਤੇ ਆਪਾਂ ਨੂੰ ਰੋਜ਼ ਆਪਣਾ ਮਤਲਬ ਦਾਲ ਸਬਜ਼ੀ ਰੋਜ਼ ਨਵੀਂ ਆਪਾਂ ਤੇ ਮੁੱਲ ਹੀ ਲਿਆ ਕੇ ਖਾਣੀ ਹੈ ਨਾ। ਤੇ ਜੇ ਪੇਮੈਂਟ ਨਹੀਂ ਮਿਲਣੀ ਤੇ ਫਿਰ ਸਰੂ ਕਿਵੇਂ ਘਰ ਦਾ? ਕਿਰਾਏ ਵੀ ਲੱਗਣੇ, ਹੋਰ ਬੜੇ ਖਰਚੇ ਆ, ਹੈਂ। ਫਿਰ ਜਿਸ ਤਰ੍ਹਾਂ ਵਿੱਚ ਬੀਬੀਆਂ ਢਿੱਲੀਆਂ ਮੱਠੀਆਂ, ਦੋ ਕੋਈ ਦਵਾਈ ਦਾਰੂ ਨਹੀਂ ਮਾਣ।
ਸੋ ਇੰਨੀਆਂ ਬੇਨਤੀਆਂ ਕਰਨ ਆਏ ਆ ਭੈਣ ਜੀ, ਤੁਹਾਡਾ ਦੁੱਖ ਸੁਣਨ ਆਏ ਆ ਤੇ ਤੁਹਾਡੀ ਮਦਦ ਵੀ ਕਰਾਂਗੇ। ਨੰਬਰ ਸਾਡਾ ਵੀਰ ਜੀ ਵੀਰ ਸਿੰਘ ਵੀ ਹੈਗਾ ਵਾ, ਕਦੋਂ ਵੀ ਤੁਹਾਨੂੰ ਸਾਡੀ ਲੋੜ ਪੈਂਦੀ ਅਸੀਂ ਪਹੁੰਚਾਂਗੇ। ਇਹ ਨਾ ਸੋਚੋ ਵੀ ਅਸੀਂ ਦੋ ਤਿੰਨ ਸਾਥੀ ਆਏ ਆ ਤੇ ਖਣੇ ਮਤਲਬ ਵੀ ਅਸੀਂ ਦੋ ਤਿੰਨ ਹੀ ਆ। ਆਪਣੇ ਦਾ ਪੂਰਾ ਪੰਜਾਬ ਖੜਾ ਵਾ, ਵੀ ਆਪਣੇ ਦਾ ਪੰਜਾਬ ਖੜਾ ਪੂਰਾ ਤੇ ਪੂਰੀਆਂ ਜਥੇਬੰਦੀਆਂ ਆਪਣੇ ਨਾਲ ਖੜੀਆਂ ਵਾ। ਸੋ ਮੈਂ ਵਿਸ਼ਵਾਸ ਦਿੰਦਾ, ਜਦੋਂ ਕਿਤੇ ਆਪਾਂ ਨੂੰ ਕਿਸੇ ਵੀ ਪਰਿਵਾਰ 'ਚ ਅੱਵਲ ਤੇ ਵਾਹਿਗੁਰੂ ਦੁੱਖ ਤਕਲੀਫ ਲਿਆਵੇ ਨਾ, ਕਿਸੇ ਵੀ ਤਰ੍ਹਾਂ ਦੀ ਕੋਈ ਮੁਹਿੰਮ ਪੈਂਦੀ ਜਾਂ ਕਿਸੇ ਤਰ੍ਹਾਂ ਦਾ ਦੁੱਖ ਤਕਲੀਫ ਹੁੰਦਾ ਤੇ ਨਾਲ ਖੜੇਗਾ। ਤੇ ਜਿਹੜੀਆਂ ਤੁਹਾਡੀ ਪੇਮੈਂਟ ਆ, ਇਹ ਵੀ ਅਸੀਂ ਛੇਤੀ ਵਿਭਾਗ ਨਾਲ ਗੱਲ ਕਰਕੇ ਤੇ ਤੁਹਾਡਾ ਹੱਲ ਜ਼ਰੂਰ ਕਰਾਂਗੇ। ਇਹਨਾਂ ਬੇਨਤੀਆਂ, ਧੰਨਵਾਦ।
ਹਾਂਜੀ ਪ੍ਰਧਾਨ ਜੀ, ਆਪਾਂ ਕਿੱਥੇ ਖੜੇ ਆ ਤੇ ਇਹ ਕਿਹੜੇ ਕਿਹੜੇ ਪਿੰਡਾਂ ਤੋਂ ਆਈ ਜਿਹੜੀ ਲੇਬਰ ਇੱਥੇ, ਤੁਸੀਂ ਉਹਨਾਂ ਬਾਰੇ ਦੱਸੋ ਜੀ ਮਾੜਾ।
ਇਹ ਆਪਾਂ ਇੱਥੇ ਖੜੇ ਜੀ, ਕੱਸੀ ਜਿਹੜੀ ਜਾਂਦੀ ਆ ਸੁੱਖਣ ਵਾਲੇ ਨੂੰ, ਇਹ ਤਿੰਨ ਚਾਰ ਪਿੰਡਾਂ ਦੀ ਲੇਬਰ ਆ। ਕੇਹਰ ਸਿੰਘ ਵਾਲਾ, ਕਿਲਾ ਨੌ, ਕੰਮਿਆਣਾ, ਸੁੱਖਣ ਵਾਲਾ, ਚੇਰ ਸਿੰਘ ਵਾਲਾ ਹੋਈ ਕੇ ਸ਼ੇਰ ਸਿੰਘ ਵਾਲਾ, ਚੇਤ ਸਿੰਘ ਵਾਲਾ, ਇਹ ਚਾਰ ਪਿੰਡਾਂ ਦੀ ਲੇਬਰ ਆ।
ਅੱਛਾ ਜੀ।
ਇਹਨਾਂ ਦੀਆਂ ਮੁਸ਼ਕਲਾਂ ਕੀ ਕਰਨ ਵਿਚਾਰੇ, 4-4 ਮਹੀਨੇ ਹੋ ਗਏ ਇਹਨਾਂ ਨੂੰ, ਇੱਕ ਵੀ ਰੁਪਈਆ ਨਹੀਂ ਮਿਲਿਆ। ਸਰਕਾਰ ਝੂਠ ਮਾਰੀ ਜਾਂਦੀ। ਪੈਸੇ ਹਾਲਾਂਕਿ 6 ਦਿਨ ਕੰਮ ਕਰਕੇ ਸੱਤਵੇਂ ਦਿਨ ਪੇਮੈਂਟ ਪੈਣੀ ਹੁੰਦੀ ਖਾਤੇ 'ਚ। ਇਹ ਪਤਾ ਕੀ ਕਰਦੇ ਆ, ਜਿਹੜੇ ਇੱਥੋਂ ਦੇ ਫੀਲੇ ਉਹਨਾਂ ਦੇ, ਇਹਨਾਂ ਨੇ ਮਸਟੌਲ ਹੀ ਨਹੀਂ ਛੇਤੀ ਚੜਾ ਕੇ ਭੇਜਦੇ। ਹਾਲਾਂਕਿ ਮਸਟੌਲ 6 ਦਿਨ ਪਿੱਛੇ ਜਾ ਕੇ ਸੱਤਵੇਂ ਦਿਨ ਪੈਸੇ ਪੈ ਜਾਣੇ ਹੁੰਦੇ। ਅਸੀਂ ਪਿੱਛੇ ਨਹਿਰ ਤੇ ਕੰਮ ਕੀਤਾ, ਪੇਮੈਂਟਾਂ ਨਾਲ ਦੀ ਨਾਲ ਪਈ ਗਈਆਂ। ਇਹਨਾਂ ਦੀ ਐਡੀ ਧੜੇਬੰਦੀ ਆ ਵੀ ਆਪੇ ਮਜ਼ਦੂਰ ਵਿਚਾਰੇ ਰੁਲਦੇ ਫਿਰਨਗੇ। ਜਿਹੜੇ ਇਹਨਾਂ ਨੇ ਜਿਹੜੇ ਏਸੀ ਲੱਗੇ ਆ, ਕੰਪਿਊਟਰ ਖਰੀਦਦੇ, ਉਹ ਵੀ ਸਾਡੇ ਨਰੇਗਾ ਮਜ਼ਦੂਰਾਂ ਦੇ ਪੈਸੇ। ਸਾਡੇ ਮਜ਼ਦੂਰ ਤਾਂ ਧੁੱਪੇ ਫਿਰਦੇ ਆ ਬੈਠੇ ਤੇ ਉਹ ਏਸੀਆਂ 'ਚ ਮੌਜ ਕਰੀ ਜਾਂਦੇ। ਉਹਨਾਂ ਨੇ ਜਿਹੜਾ ਉੱਥੇ ਕਾਗਜ਼ ਪੱਤਰ ਕਰਨੀ, ਉਹ ਵੀ ਕਾਰਵਾਈ ਨਹੀਂ ਪੂਰੀ ਸਹੀ ਕਰ ਸਕਦੇ, ਨਹੀਂ ਤਾਂ ਕਰਕੇ ਭੇਜਣੇ ਵਿਚਾਰੇ ਕਰਨ ਕੀ? ਦੇਖੋ, ਇਹਨਾਂ ਨੇ ਕਿਰਾਇਆ ਵੀ ਦੇਣਾ, ਇੱਕ ਬੰਦੇ ਨੇ 20-20 ਰੁਪਏ ਕਿਰਾਇਆ ਦੇਣਾ, ਉਹ ਵਹੀਕਲਾਂ 'ਚ ਤੇਲ ਵੀ ਪਾਉਣਾ, ਫਿਰ ਇਹਨਾਂ ਨੇ ਰਾਸ਼ਨ ਵੀ ਲੈਣਾ। ਰਾਸ਼ਨ ਨੂੰ ਉਧਾਰ ਕੌਣ ਬਿੰਦੇ ਬਿੰਦੇ ਦੇ ਸਕਦਾ? ਕੋਈ ਨਹੀਂ ਦਿੰਦਾ। ਅਸੀਂ ਇਹੀ ਮੰਗ ਕਰਦੇ ਹਾਂ, ਇਹਨਾਂ ਦੇ 6 ਦਿਨ, ਸੱਤਵੇਂ ਦਿਨ, 6 ਦਿਨ ਕੰਮ ਕਰਕੇ ਸੱਤਵੇਂ ਦਿਨ ਇਹਨਾਂ ਦੇ ਪੇਮੈਂਟ ਪੈਣੀ ਚਾਹੀਦੀ ਆ ਤੇ ਜਿੱਥੇ ਕੰਮ ਨਿਕਲਿਆ ਉੱਥੇ ਇਹਨਾਂ ਦੀ ਹਾਜ਼ਰੀ ਲੱਗਣੀ ਚਾਹੀਦੀ। ਹੁਣ ਕਈ ਕਈ 2-2 ਕਿਲੋਮੀਟਰ ਤੇ ਹਾਜ਼ਰੀ ਲਾਉਣ ਜਾਂਦੇ ਵਿਚਾਰੇ ਆ। ਸਾਡੀ ਇਹ ਮੰਗ ਆ, ਉਹਦੇ ਵੀ ਅਸੀਂ ਡੀ ਸਾਹਿਬ ਨੂੰ ਹੁਣ ਵੀ ਬੇਨਤੀ ਕਰਦੇ ਆ ਤੇ ਦੇਖੋ ਵੀ ਜਿੱਥੇ ਉੱਥੇ ਕੰਮ ਨਿਕਲਿਆ ਉੱਥੇ ਇਹਨਾਂ ਦੀ ਹਾਜ਼ਰੀ ਲੱਗਣੀ ਚਾਹੀਦੀ। ਵਿਚਾਰੇ ਕਿੰਨੀ ਵਾਰ ਤੁਰ ਕੇ, ਕਈ ਤਾਂ ਮਜ਼ਦੂਰ ਤੁਰ ਕੇ ਜਾਂਦੇ ਵਿਚਾਰੇ। ਇਹਨਾਂ ਦੀਆਂ ਮੁਸ਼ਕਲਾਂ ਇੰਨੀਆਂ ਇਹਨਾਂ ਦੀਆਂ, ਤੁਸੀਂ ਸੋਚ ਨਹੀਂ ਸਕਦੇ ਵੀ ਕੋਈ ਇਹਨਾਂ ਦੇ ਕੋਈ, ਹਾਲਾਂਕਿ ਜਿਹੜੇ ਨਰੇਗਾ ਦਾ ਕਾਨੂੰਨ ਆ, ਉੱਥੇ ਜਿੱਥੇ ਕੰਮ ਕਰਦੇ ਉੱਥੇ ਬੀਬੀਆਂ ਤੇ ਇੱਕ ਨਾ ਬਾਥਰੂਮ ਬਣਾ ਕੇ ਦੇਣਾ ਹੁੰਦਾ।
ਹਾਂਜੀ।
ਉੱਥੇ ਇੱਕ ਡਾਕਟਰ ਦੀ ਲੋੜ ਆ, ਕਿ ਇਹਦੇ ਸੱਟ ਫੇਟ ਵੱਜ ਜਾਂਦੀ ਆ, ਠੀਕ ਹੈ ਨਾ? ਇੱਕ ਬੀਬੀ ਹੁੰਦੀ ਆ ਛੇ ਜਵਾਕਾਂ ਮਗਰ, ਉਹਨੇ ਬੱਚੇ ਸਾਂਭਣੇ। ਜੇ ਬੀਬੀ ਨਾਲ ਪੰਜ ਬੱਚੇ ਆ ਗਏ ਤੇ ਇੱਕ ਬੀਬੀ ਦੀ ਡਿਊਟੀ ਆ, ਉਹਨੇ ਉਹ ਬੱਚਿਆਂ ਕੋਲੇ ਬਹਿਣਾ। ਇੱਕ ਬੀਬੀ ਦੀ ਡਿਊਟੀ ਆ ਪਾਣੀ ਪਿਆਉਣ ਤੇ।
ਇੱਥੇ ਕੋਈ ਸਹੂਲਤ ਨਹੀਂ ਕਿਸੇ ਨੂੰ, ਕੋਈ ਡਾਕਟਰ ਦੀ ਸਹੂਲਤ ਨਹੀਂ ਯਾਰ। ਕੋਈ ਬੰਦੇ ਸੱਟ ਫੇਟ ਵੱਜ ਜੇ, ਕਿੱਥੇ ਬੰਦਾ ਜਾਊਗਾ? ਹਾਲਾਂਕਿ ਨਰੇਗਾ ਦੇ ਕਾਨੂੰਨ 'ਚ, ਐਕਟ ਦੇ ਵਿੱਚ ਲਿਖਿਆ ਵੀ ਇਹਨਾਂ ਨੂੰ ਜਿੱਥੇ ਉੱਥੇ ਬਾਥਰੂਮ ਬਣਾਉਣਾ ਤੇ ਬੁੜੀਆਂ ਤੇ ਫਗਾਨੇ ਬਣਾਉਣੇ, ਫਗਾਨੇ ਬਣਾ ਕੇ ਦੇਣੇ।
ਅੱਛਾ।
ਤੇ ਕੋਈ ਸਹੂਲਤ ਨਹੀਂ ਇਹਨਾਂ ਨੂੰ ਮਿਲਦੀ ਵਿਚਾਰਿਆਂ ਨੂੰ। ਜੇ ਇਹਨਾਂ ਨਾਲ ਵਿਤਕਰਾ ਹੋ ਰਿਹਾ ਪਿੰਡਾਂ 'ਚ ਕੀ ਆ, ਉਹ ਕਹਿੰਦਾ ਜੀ ਇਹ ਫਲਾਣੇ ਗਰੁੱਪ ਦੇ ਆ ਜੀ, ਇਹ ਢਿਮਕੇ ਗਰੁੱਪ ਦੇ ਆ। ਹਾਲਾਂਕਿ ਸੈਂਟਰ 'ਚ 2000 ਜਦੋਂ 5 'ਚ ਕਾਨੂੰਨ ਬਣਿਆ, ਉਦੋਂ ਲਾਲ ਝੰਡੇ ਵਾਲੇ ਕਮਿਊਨਿਸਟਾਂ ਦੇ 62 ਐਮਪੀ ਸੀ। ਨਾ ਤਾਂ ਬੀਜੇਪੀ ਦੀ ਸਰਕਾਰ ਬਣਦੀ ਸੀ, ਨਾ ਕਾਂਗਰਸ ਦੀ ਸਰਕਾਰ ਬਣਦੀ ਸੀ। ਉਦੋਂ ਆਪਣੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਸੀਗਾ। ਉਹਨਾਂ ਨੇ ਸਾਡੀ ਪਾਰਟੀ ਵਾਲਿਆਂ ਨੂੰ ਕਿਹਾ ਵੀ ਸਾਨੂੰ ਹਮਾਇਤ ਦੇ ਦਿਓ। ਅਸੀਂ ਕਿਹਾ ਵੀ ਇਹ ਲਾਲ ਝੰਡੇ ਵਾਲੇ ਹਮਾਇਤ ਫੇਰ ਦੇਵਾਂਗੇ। ਇੱਕ ਤਾਂ ਨਰੇਗਾ ਕਾਨੂੰਨ, ਇੱਕ ਜਿਹੜੀ ਆਪਣੀ ਆਰਟੀਆਈ ਪਾ ਕੇ ਲੋਕਟੈਲ ਜਿਹੜੀ 10 ਰੁਪਏ ਦੀ ਆਰਟੀਆਈ ਪਾ ਕੇ ਕੋਈ ਪੁੱਛ ਸਕਦਾ ਵੀ ਕਿਹੜੇ ਪਿੰਡ 'ਚ ਕਿੰਨਾ ਪੈਸਾ ਲੱਗਾ। ਇੱਕ ਜਿਹੜਾ ਜੰਗਲਾਂ 'ਚ ਬਾਹਰ ਜਾਨਵਰ ਰਹਿੰਦੇ, ਆਪਾਂ ਤਿੰਨ ਆਰਟੀਆਈ ਪਾ ਕੇ ਉਦੋਂ ਆਪਾਂ ਕਾਨੂੰਨ ਬਣਾਇਆ ਸੀ ਨਰੇਗਾ ਦਾ। ਉਹ ਪਹਿਲਾਂ ਕਾਂਗਰਸ ਅੜ ਗਈਆਂ ਨੇ ਜੀ 50 ਦਿਨ, ਅਸੀਂ ਕਹਿੰਦੇ ਜੀ 100 ਦਿਨ ਲਵਾਂਗੇ। ਚਲੋ ਆਪਣਾ ਸਮਝੌਤਾ ਹੋ ਗਿਆ। ਨਹੀਂ ਆਪਣੇ ਆਪਣੇ ਵਿੱਚ ਮਿਨਿਸਟਰੀਆਂ ਲੈ ਲੈਂਦੇ, ਆਪਣੇ ਬੰਦੇ ਨੇ ਮਿਨਿਸਟਰੀ ਨਹੀਂ ਲਈ ਕਿਸੇ ਨੇ। ਅਸੀਂ ਕਿਹਾ ਵੀ ਸਾਨੂੰ ਆਹ ਕਾਨੂੰਨ ਬਣਾ ਦਿਓ, ਸਾਡੇ ਭੈਣ ਭਰਾ ਜਾਣਗੇ ਕਿੱਥੇ? ਤੇ ਜੇ ਕਾਨੂੰਨ ਬਣਾਤਾ ਤੇ ਜਦੋਂ ਕਾਰਡ ਬਣਨੇ ਸੀ ਉਦੋਂ ਕੀ ਕੀਤਾ ਪਿੰਡਾਂ ਦੇ ਸਰਪੰਚਾਂ ਨੇ? ਵੱਡੇ ਤੇ ਜਿਹੜੇ ਸ਼ਾਹੂਕਾਰ ਆ, ਉਹ ਕਰੇ ਮਾਨੋ ਨਾਮੋ ਕਾਰਡ ਨਾ ਬਣਾਈਂ। ਅਖੇ ਕਿਉਂ ਬਾਈ? ਅਖੇ ਟੱਟੀਆਂ ਸਾਫ਼ ਕਰਾਉਣਗੇ। ਵੀ ਟੱਟੀਆਂ ਵੇਖੋ ਕਿਵੇਂ ਡਰਾਉਂਦੇ ਆ, ਵੀ ਥੋਥੋਂ ਟੱਟੀਆਂ ਸਾਫ਼ ਕਰਾਉਣਗੇ। ਤੇ ਜਦੋਂ ਮੁੜ ਕੇ ਫੇਰ ਮਾਨੋ ਵੇਖੀਂ ਕਿਤੇ ਤੇਰੀ ਪੈਨਸ਼ਨ ਕੱਟੀ ਜਾਊਗੀ। ਉਹ ਯਾਰੋ ਦੱਸੋ ਕਿਵੇਂ ਲੋਕਾਂ ਨੂੰ ਡਰਾਇਆ। ਰੌਲਾ ਰੂਲਾ ਪਾ ਕੇ ਕੰਮ ਆਪਾਂ ਚਾਲੂ ਕਰਾ ਲਿਆ। ਨਾ ਤਾਂ ਪੈਨਸ਼ਨ ਮਿਲਣੀ ਬੁਢਾਪੇ ਨਾਲ, ਨਰੇਗਾ ਦਾ ਜਿਹੜੇ ਪੇਮੈਂਟ ਮਿਲਣੀ ਉਹ ਕੰਮ ਕਰਕੇ ਮਿਲਣੀ ਆ, ਉਹਦੇ ਵਿੱਚ ਕੋਈ ਹੈ ਹੀ ਨਹੀਂ ਸੀ। ਲੋਕ ਇੰਨੇ ਡਰਾਤੇ ਇਹਨਾਂ ਨੇ ਵੱਡੇ ਸ਼ਾਹੂਕਾਰਾਂ ਨੇ ਵੀ ਸਾਡੇ ਕਿਹੜਾ ਕੰਮ ਕਰੂਗਾ। ਦਿੰਨੇ ਕੀ ਆ ਤੁਸੀਂ? ਕੀ ਦਿੰਨੇ ਹੋ? ਹੁਣ ਸਾਡੀ ਇਹ ਮੰਗ ਆ ਵੀ 700 ਰੁਪਈਆ ਦਿਹਾੜੀ ਨਰੇਗਾ ਮਜ਼ਦੂਰਾਂ ਨੂੰ, 200 ਦਿਨ ਕੀਤਾ ਜਾਵੇ, 100 ਦਿਨ ਨਾਲ ਬਣਦਾ ਕੁਛ ਨਹੀਂਗਾ। ਔਰ ਜਿਹਦੇ ਕੋਲੇ ਪਲਾਟ ਨਹੀਂ, ਜਿਹਦੇ ਕੋਲੇ ਘਰ ਨਹੀਂ, ਜਿਹਦੇ ਘਰ ਦੇ ਛੱਤ ਨਹੀਂ, ਉਹਨੂੰ 5 ਲੱਖ ਰੁਪਈਆ ਉਹਨੂੰ ਸੈਂਟਰ ਸਰਕਾਰ, ਪੰਜਾਬ ਸਰਕਾਰ ਨੇ ਦੇਣਾ ਚਾਹੀਦਾ। ਉਹਨੂੰ ਪੰਜ ਮਰਲਿਆਂ ਦਾ ਪਲਾਟ ਕੱਟ ਕੇ ਦੇਣਾ ਚਾਹੀਦਾ। ਕਿੰਨੀਆਂ ਪਿੰਡਾਂ 'ਚ ਜਗ੍ਹਾ ਪਈ ਆ, ਇਹ ਤਾਂ ਵਿਚਾਰੇ ਕੀ ਕਰਨਗੇ? ਮਾਫ ਕਰਨਾ, ਵਿੱਚ ਮੇਰੀਆਂ ਭੈਣਾਂ ਵੀ, ਮਾਵਾਂ ਵੀ, ਬਜ਼ੁਰਗ ਆ। ਕਈ ਪਿੰਡਾਂ 'ਚ ਆਪਾਂ ਗਏ ਹੋ, ਪਹਿਲੂ ਵਾਲੇ ਪਿੰਡ ਮੈਂ ਗਿਆ, ਇੱਕ ਕਮਰਾ ਉੱਥੇ ਨਵਾਂ ਜੋੜਾ ਵਿਆਹਿਆ, ਉੱਥੇ ਹੀ ਮਾਂ ਪਿਓ ਆ, ਉੱਥੇ ਹੀ ਪਸ਼ੂ ਡੰਗਰ ਆ। ਕੀ ਸਾਡੀ ਹਾਲਤ ਆ ਯਾਰ? ਇਹ ਤੜਾ ਮਾਰਦੀ ਫਿਰਦੀ ਸਰਕਾਰ। ਕਿਉਂ ਨਹੀਂ ਕਿ ਪਿੰਡਾਂ 'ਚ ਕਿੰਨੇ ਕਿੰਨੇ ਜ਼ਮੀਨ ਆ? ਮੇਰੇ ਪਿੰਡ 32 ਕਿੱਲੇ ਪਈ ਜ਼ਮੀਨ ਨਾ 50 ਕਿੱਲੇ, ਉੱਥੇ ਪਲਾਟ ਕੱਟ ਕੇ ਦੇਣ ਜਿਹਨੂੰ ਨਹੀਂ ਦਿੱਤਾ। ਜੇ ਤੁਸੀਂ ਤੜਾ ਮਾਰਦੇ, ਹਰੇਕ ਪਿੰਡ ਪਿੰਡ ਪਲਾਟ ਕੱਟ ਕੇ ਉਹਨਾਂ ਨੂੰ ਘਰ ਬਣਾ ਕੇ ਦਿਓ, ਕੀ ਨਹੀਂ ਹੋ ਸਕਦਾਗਾ? ਇਹ ਤਾਂ ਕਿੱਡਾ ਨਿਕੰਮਾ ਮੁੱਖ ਮੰਤਰੀ ਨਾ, ਇਹਨੇ ਚਿੱਠੀ ਲਿਖਣੀ ਸੀਗੀ, ਇਹਨੇ ਚਿੱਠੀ ਲਿਖਣੀ ਸੀ ਇੱਕ ਪ੍ਰਧਾਨ ਮੰਤਰੀ ਨੂੰ, ਨਹੀਂ ਅੱਜ ਸਾਡੀ ਦਿਹਾੜੀ ਕਿੱਦੇ ਦੀ ਵਧੀ ਹੁੰਦੀ। ਜੇ ਚਿੱਠੀ ਲਿਖਦਾ ਸਾਡਾ ਕਿੰਨੇ ਦਾ ਭਲਾ ਹੋ ਜਾਂਦਾ, ਕਿੰਨੀ ਦਿਹਾੜੀ ਵੱਧ ਜਾਂਦੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਟਾਈਮ ਸਿਰ ਇਹਨਾਂ ਦੀ ਪੇਮੈਂਟ ਮਿਲਣੀ ਚਾਹੀਦੀ ਹੈ। ਜੇ ਇਹਨਾਂ ਨੇ ਪੇਮੈਂਟ ਨਾ ਪਾਈ, ਅਸੀਂ ਅੱਜ ਡੀਸੀ ਸਾਹਿਬ ਨੂੰ ਅੱਜ ਵੀ ਤੁਹਾਡੇ ਚੈਨਲ ਦੇ ਰਾਹੀਂ ਕਹਿੰਦੇ ਆ, ਅਸੀਂ ਮੈਡਮ ਡੀਸੀ ਦਾ ਘਿਰਾਓ ਕਰਾਂਗੇ ਅੰਦਰ, ਉਹਦਾ ਘਿਰਾਓ ਵੀ ਕਰਾਂਗੇ, ਨਾਲ ਹੀ ਏਡੀਸੀ ਦਾ ਕਰਾਂਗੇ। ਇਹ ਜਾਣ ਕਿੱਥੇ? ਉਹਨਾਂ ਤੋਂ ਤਨਖਾਹਾਂ ਲੈ ਲੈਣਗੇ, ਕਿੱਧਰ ਜਾਣ ਵਿਚਾਰੀਆਂ? ਇਹਨਾਂ ਨੂੰ ਆਸਰਾ ਸੀ ਕਣਕ ਆਊਗੀ ਪੈਸੇ ਵੀ, ਹੁਣ ਕੰਮ ਕੀਤਾ, ਕਣਕ ਨਹੀਂ ਲਈ ਗਈ ਵਿਚਾਰੀਆਂ ਤੋਂ।
ਹਾਂ, ਹਾਲਾਂਕਿ ਜੇ ਰਾਸ਼ਨ ਕਾਰਡ ਆ, ਰਾਸ਼ਨ ਕਾਰਡ ਆ, ਜਿਹੜੇ ਆਪਦੇ ਚਹੇਤੇ ਆ ਉਹਨਾਂ ਦੇ ਨਾਂ ਪਵਾਤੇ ਇਹਨਾਂ ਦੇ, ਕਹਿੰਦੇ ਤਾਂ ਕਈਆਂ ਦੇ ਰਾਸ਼ਨ ਕਾਰਡ ਬਣੇ ਹੀ ਨਹੀਂ ਗੇ। ਨਵੇਂ ਜੋੜੇ ਵੇ ਉਹਨਾਂ ਦੇ ਰਾਸ਼ਨ ਕਾਰਡ ਬੱਚੇ ਦੇ ਨਾਂ ਨਹੀਂ ਐਡ ਕੀਤੇ ਗਏ। ਇਹ ਤੜਾ ਮਾਰਦੇ ਵੀ ਗੱਡੀ ਆਊਗੀ ਜੀ ਆਟਾ ਦੇਣ, ਤੁਹਾਡੇ ਬਾਹਰ 'ਚ ਖੜੀ ਹੋਇਆ ਕਰੂਗੀ। ਤੁਹਾਨੂੰ ਕੀ ਲੋੜ ਆ? ਓ ਯਾਰ, ਕਿਉਂ ਝੂਠ ਬੋਲੀ ਜਾਂਦੇ ਤੁਸੀਂ? ਲੋਕ ਥੋੜਾ ਚਿਰ ਲੋਕ ਭਜਾਉਂਦੇ ਇਹਨਾਂ ਨੂੰ। ਮੈਂ ਬੜਾ ਸਾਡੇ ਭੈਣ ਭਰਾਵਾਂ ਨੂੰ ਕਹਿਣਾ, ਨਰੇਗਾ ਵਾਲਿਆਂ ਨੂੰ ਮਾਫ ਕਰਨਾ, ਓਏ ਤੁਸੀਂ ਨਾ ਕਿਹਾ ਕਰੋ ਚਾਚੇ ਨੇ ਕਹਿੰਦਾ ਚਲੋ ਲੱਗ ਕੇ ਮਗਰ, ਹਜ਼ਾਰ ਹਜ਼ਾਰ ਰੁਪਏ ਪਿੱਛੇ ਜਿਉਂ ਲੱਗੀਆਂ ਮਗਰ। ਤੇ ਹੁਣ ਦੇਖ ਲਓ ਵੀ ਕਿੰਨੇ ਮਹੀਨੇ ਹੋ ਗਏ, ਕਿੰਨੇ ਕਿੰਨੇ ਹਜ਼ਾਰ ਬਣ ਗਿਆ ਇਹਨਾਂ ਦਾ। ਮਿਲਿਆ ਕਿ ਇਹਨੂੰ ਰਸੋਈ ਖਰਚਾ ਮਿਲਿਆ? ਉਹ ਯਾਰ ਅਸੀਂ ਇਹਨੇ ਵੀ ਇੱਕ ਕਰਦੇ ਇੱਕ ਪਰਿਵਾਰ ਨੂੰ, ਇੱਕ ਪਰਿਵਾਰ ਦੇ ਘਰ ਜੀ ਨੂੰ ਨੌਕਰੀ ਦੇ ਦਿਓ ਨਾ, ਅਸੀਂ ਬੱਸ ਕਿਰਾਇਆ ਵੀ ਲਾਵਾਂਗੇ ਆਪਦਾ, ਬਿਜਲੀ ਦਾ ਬਿੱਲ ਵੀ ਭਰਾਂਗੇ ਅਸੀਂ ਆਪਦਾ, ਸਾਰੀਆਂ ਅਸੀਂ ਆਪਦੀਆਂ ਸਹੂਲਤਾਂ, ਪਰ ਇੱਕ ਪਰਿਵਾਰ ਦੇ ਘਰ ਨੂੰ ਇੱਕ ਨੂੰ ਨੌਕਰੀ ਦੇ, ਅਸੀਂ ਮੰਗਤੇ ਕਾਹਤੋਂ ਬਣਾਂਗੇ? ਅਸੀਂ ਕਣਕ ਵੀ ਨਹੀਂ ਲਵਾਂਗੇ, ਤੁਸੀਂ ਨੌਕਰੀ ਦਿਓ। ਬੱਚੇ ਪੜ੍ਹ ਲਿਖ ਕੇ ਕੁੜੀਆਂ ਬੱਚੇ ਰੁਲਦੇ ਫਿਰਦੇ ਯਾਰੋ, ਕੀ ਨਹੀਂ ਹੋ ਸਕਦਾ? ਤੁਸੀਂ ਆਪਦੀਆਂ ਗੱਡੀਆਂ ਮੰਤਰੀਆਂ ਨੇ ਖਰੀਦਣ, ਕਿੰਨੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਲਈਆਂ। ਜਿਹੜਾ ਮੰਤਰੀ ਬਣ ਜਾਂਦਾ ਉਹਦਾ ਢਿੱਡ ਭਰ ਲੈਂਦਾ। ਸਾਡੀ ਇਹੀ ਮੰਗ ਆ, ਜਿਹੜਾ ਨਰੇਗਾ ਦਾ ਕਾਨੂੰਨ ਆ ਉਹ ਸਹੀ ਚੱਲਣਾ ਚਾਹੀਦਾ, ਕਿਸੇ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ। ਇਹ ਨਹੀਂ ਵੀ ਸਰਪੰਚ ਨੇ ਕਹਿਣਾ ਜੀ ਇਹ ਝਾੜੂ ਵਾਲਾ ਦਾ ਜਾਂ ਫਲਾਣੇ ਦਾ ਦੂਜੇ ਦਾ। ਅਸੀਂ ਇਹਨੇ ਹਰੇਕ ਨੂੰ 100 ਦਿਨ ਰੁਜ਼ਗਾਰ, ਪਬਲਿਕ ਦਾ ਅਸੀਂ ਕਹਿੰਦੇ 200 ਦਿਨ ਤੇ 700 ਰੁਪਈਆ ਦਿਹਾੜੀ ਟਾਈਮ ਸਿਰ ਮਿਲਣਾ ਚਾਹੀਦਾ। ਜਿੱਥੇ ਲੇਬਰ ਕੰਮ ਕਰਦੀ ਆ ਉੱਥੇ ਉਹਨਾਂ ਦੀ ਫੋਟੋ ਹੋਣੀ ਚਾਹੀਦੀ ਐ, ਨਹੀਂ ਵੀ 2 ਕਿਲੋਮੀਟਰ ਜਾ ਕੇ ਫੋਟੋ ਕਰਾਓ। ਮੈਂ ਤਾਂ ਇੰਨਾ ਕਹਿੰਦਾ, ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ। ਆ ਬੀਬੀਆਂ ਹੁਣ ਤੁਹਾਡੇ ਕੋਲੇ ਦੱਸਣੀਆਂ ਦੇ ਦੁੱਖ ਤਕਲੀਫ ਇਹਨਾਂ ਦੀ ਵੀ ਬੀਬੀਆਂ।
ਇਹ ਪ੍ਰਧਾਨ ਜੀ, ਏਰੀਆ ਕਿੰਨਾ ਸੁੰਨਸਾਨ ਆ, ਦੇਖੋ ਜੀ।
ਦੇਖੋ ਬੜੀ ਮੈਂ ਮਹਿਕਮੇ ਦਾ ਧੰਨਵਾਦ ਕਰਦਾ। ਜੇ ਮਹਿਕਮਾ ਨਾ ਹੁੰਦਾ, ਸਾਡੇ ਕੋਲ ਪੰਚਾਇਤਾਂ ਦਾ ਪਿੰਡਾਂ ਦਾ ਕੰਮ ਕਿੰਨਾ ਕੁ ਸੀਗਾ।
ਹਾਂਜੀ।
ਇਹ ਮਹਿਕਮੇ ਦਾ ਸਾਡੇ ਕੋਲ ਬਾਈ ਜੀ ਬੈਠੇ ਆ, ਇਹ ਮਹਿਕਮੇ 'ਚ ਕੰਮ ਕਰਕੇ ਸਾਨੂੰ ਇੰਨਾ ਕੰਮ ਮਿਲ ਰਿਹਾ, ਨਹੀਂ ਸਾਨੂੰ ਪਿੰਡਾਂ 'ਚ ਕੰਮ ਹੈ ਨਹੀਂਗਾ। ਇਹਨਾਂ ਨੇ ਰਾਹਾਂ ਦਾ ਕੰਮ ਵੀ ਬੰਦ ਕਰਤਾ, ਕੱਚੇ ਰਾਹਾਂ ਦਾ ਕੰਮ ਚੱਲਦਾ ਸੀ ਅੱਗੇ, ਕੱਚੇ ਰਾਹਾਂ ਦਾ ਕੰਮ ਬੰਦ ਵੀ ਕਰਤਾ ਇਹਨਾਂ ਨੇ, ਉਹ ਵੀ ਬੰਦ ਕਰਤਾ। ਅਸੀਂ ਇਹ ਕਹਿੰਦੇ ਆ ਕੱਚੇ ਰਾਹਾਂ ਦਾ ਕੰਮ ਵੀ ਚਾਲੂ ਕਰੋ, 700 ਰੁਪਿਆ 200 ਦਿਨ ਕਰੋ। ਜਿਹਦਾ ਕੋਈ ਅੱਡ ਲਹਿਦਾ ਕਾਰਡ, ਨਵਾਂ ਜੋੜਾ ਵਿਆਹ ਗਿਆ, ਉਹਦਾ ਲਹਿਦਾ ਕਾਰਡ ਬਣਾ ਦਿਓ। ਸਾਡੀ ਇਹੀ ਮੰਗ ਆ। ਇੰਨਾ ਕਹਿੰਦਾ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ।
ਰਹੇ ਸਾਨੂੰ ਅਸੀਂ ਕਿੱਥੋਂ ਖਾਈਏ?
ਅੱਛਾ ਜੀ।
ਸਾਨੂੰ ਕੋਈ ਖਾਣ ਨੂੰ ਕੁਛ ਵੀ ਨਹੀਂ ਮਿਲਦਾ। ਫਿਰ ਕੰਮ ਤੇ ਅਸੀਂ ਨਰੇਗਾ ਦਾ ਕਰਦੇ ਆਂ, ਨਹਿਰਾਂ ਤੇ ਕਰਦੇ ਆਂ, ਸੜਕਾਂ ਤੇ ਕਰਦੇ ਆਂ।
ਅੱਛਾ।
ਕੋਈ ਸਾਨੂੰ ਰਾਹ ਦਾ ਕੰਮ ਨਹੀਂ ਦਿੰਦਾ। ਸਾਨੂੰ ਪੈਸੇ ਮਿਲਣੇ ਚਾਹੀਦੇ, ਜਿੱਥੇ ਸਾਨੂੰ ਕੰਮ ਮਿਲਦਾ ਉੱਥੇ ਸਾਡੀ ਲੱਗਣੀ ਚਾਹੀਦੀ ਹਾਜ਼ਰੀ।
ਸਰਕਾਰ ਵੱਲੋਂ ਇਹ ਤੁਹਾਨੂੰ ਰਾਸ਼ਨ ਦੀ ਸਹੂਲਤ ਸੀਗੀ ਇੱਕ ਮਕਾਨ, ਹੁਣ ਮਕਾਨਾਂ ਦਾ ਵੀ ਚੱਲ ਰਿਹਾ ਸੀ ਪ੍ਰੋਜੈਕਟ ਪਿੱਛੇ ਜੇ, ਜਿਨ੍ਹਾਂ ਦੇ ਬਾਲਿਆਂ ਦੇ, ਉਹ ਮਿਲੀ ਸਹੂਲਤ ਕਿਸੇ ਨੂੰ?
ਹਾਂਜੀ। ਨਾ, ਕਿਸੇ ਨੂੰ ਸਾਨੂੰ ਸਹੂਲਤ ਨਹੀਂ ਮਿਲੀ, ਕੋਈ ਸਾਨੂੰ ਮਕਾਨਾਂ ਦਾ ਨਹੀਂ ਮਿਲਿਆ, ਕੋਈ ਡੱਕਾ ਵੀ ਨਹੀਂ ਮਿਲਿਆ। ਇਹ ਤਾਂ ਲਾਰਿਆਂ ਤੇ ਰੱਖਦੇ ਆ ਸਾਨੂੰ। ਕੋਈ ਸਾਨੂੰ ਕੋਈ ਵੀ ਨਹੀਂ ਮਿਲਿਆ ਕੁਛ ਵੀ ਹਲੇ।
ਅੱਛਾ ਜੀ।
ਡੱਕਾ ਵੀ ਨਹੀਂ ਕੁਛ ਮਿਲਿਆ ਸਾਨੂੰ।
ਠੀਕ ਹੈ।
ਛੇ ਸੱਤ ਮਸਟੋਲ ਹੋ ਗਏ, ਸਾਡੇ ਤਾਂ ਪੈਸੇ ਨਹੀਂ ਪਏ, ਅਸੀਂ ਕਿੱਥੋਂ ਖਾਈਏ? ਖੰਡ ਚਾਹ ਦੇ ਪੈਸੇ ਨਹੀਂ ਹੁੰਦੇ, ਅਸੀਂ ਮੰਗ ਮੰਗ ਕੇ ਕਿਸੇ ਕਿੰਨਾ ਚਿਰ ਲਿਆਈਏ?
ਅੱਛਾ ਜੀ।
ਹੋਰ ਬਹੁਤ ਬਹੁਤ ਧੰਨਵਾਦ ਸਰ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਗੁਰਚਰਨ ਕੌਰ।
ਕਿਹੜੇ ਪਿੰਡ ਤੋਂ ਮਾਤਾ ਜੀ ਤੁਸੀਂ?
ਪਿੰਡ ਕੰਮਿਆਣਾ ਜੀ।
ਅੱਛਾ ਜੀ, ਕੀ ਤਕਲੀਫ ਹੈ ਮਾਤਾ, ਇੰਨੇ ਇਕੱਠੇ ਹੋਏ
ਸਾਨੂੰ ਜੀ ਤਕਲੀਫ ਬਹੁਤ ਹੀ ਜ਼ਿਆਦਾ ਹੋਈ ਹੈ, ਜਿੰਨੀ ਵੀ ਅਸੀਂ ਕਹੀਏ ਤੇ ਕਹਿ ਵੀ ਨਹੀਂ ਸਕਦੇ।
ਅੱਛਾ ਜੀ।
ਨਾ ਤਾਂ ਸਾਡਾ ਪੈਸਾ ਪਿਆ, ਨਾ ਧੇਲਾ ਪਿਆ, ਨਾ ਸਾਡੀ ਕੋਈ ਵੀ ਚੀਜ਼ ਨਹੀਂ ਸਾਡੀ ਪਈ। ਠੀਕ ਹੈ, ਜੇ ਹੁਣ ਵੋਟਾਂ ਲੈਣ ਆ ਜਾਂਦੇ ਆ, ਜਦੋਂ ਵੋਟਾਂ ਲੈਣ ਆਉਂਦੇ ਉਦੋਂ ਤਾਂ ਹੋ ਜਾਂਦੇ ਅਸੀਂ ਸਰਕਾਰੀ ਬੰਦੇ ਤੇ ਸਰਕਾਰੀ, ਠੀਕ ਹੈ, ਜਦੋਂ ਵੋਟਾਂ ਲੈਂਦੇ ਉਦੋਂ ਕੋਈ ਸਰਕਾਰੀ ਬੰਦਿਆਂ ਤੋਂ ਵੋਟਾਂ ਮੰਗਦੇ ਆ ਸਾਥੋਂ। ਆ ਹੁਣ ਕੱਲ ਪਰਸੋਂ ਸਾਡੇ ਇੱਥੇ ਆਇਆ ਹੈਗਾ ਸੰਧਵਾਂ ਦਾ ਸਪੀਕਰ। ਅੱਛਾ, ਉਹ ਇਕੱਠ ਦਾ ਆਪਦਾ ਵਿਖਾ ਜਾਂਦਾ ਤੇ ਜਿਹੜੇ ਨਸ਼ੇ, ਇੱਕ ਨਸ਼ੇ ਬੰਦ ਕਰੇ, ਨਸ਼ੇ ਮੇਰੀ ਅਸੀਂ ਸੱਗ ਰਲ ਗਏ, ਪਿੱਛੋਂ ਫੈਕਟਰੀਆਂ ਬੰਦ ਕਰੇ ਜਿਹੜੀਆਂ ਹੈਗੀਆਂ ਚੱਲਦੀਆਂ। ਸਾਡੇ ਬੱਚੇ ਜਿਹੜੇ ਨੌਜਵਾਨ ਮਰੀ ਜਾਂਦੇ ਨਸ਼ਾ ਖਾ ਖਾ ਕੇ, ਤੇ ਜਿਹੜੀ ਸਾਡੀ 30 ਕਿਲੋ ਕਣਕ ਆਉਂਦੀ ਸੀਗੀ, ਉਹ ਵੀ ਸਾਡੀ 30 ਕਿਲੋ ਕਣਕ ਦੇ ਵਿੱਚੋਂ 15 ਕਿਲੋ ਕਣਕ ਕਰਤੀ ਭਗਵੰਤ ਮਾਨ ਨੇ। ਕੋਈ ਗੱਲ ਨਹੀਂ ਇਹ ਕਰ ਸਕਦਾ ਕਿ ਕਿਸੇ ਪੰਜਾਬ ਦੇ ਵਿੱਚ ਇਹ ਜਿਹੜਾ ਇਹਨੇ ਚੱਕ ਕੇ ਸਾਡੇ ਸਾਰੇ ਜਿੰਨੇ ਵੀ ਸਾਡਾ ਬੰਦਾ ਜੋ ਸਾਡਾ ਪੰਜਾਬ ਜੋ ਸਾਰਾ ਇਹਨੇ ਖੱਜਲ ਕਰਤਾ, ਇਹ ਨਸ਼ਿਆਂ ਵਾਲੇ ਪੱਟ ਤੇ ਆਹ ਕਰਤੇ ਉਹ ਕਰਤੇ, ਇਹਨੇ ਕਰ ਕਰਾ ਕੇ ਤੇ ਸਾਨੂੰ ਇਹ ਜਮਾਂ ਭੁੰਜੇ ਲਾ ਦਿੱਤਾ ਇਹਨੇ ਜਮਾਂ। ਠੀਕ ਹੈ, ਦੂਜੀ ਗੱਲ, ਇੱਕ ਤਾਂ ਨਸ਼ਾ ਬੰਦ ਹੋਣਾ ਚਾਹੀਦਾ ਸਾਡਾ, ਸਾਡੇ ਬੱਚੇ ਮਰੀ ਜਾਂਦੇ। ਦੂਜੀ ਸਾਡੀ 30 ਕਿਲੋ ਕਣਕ ਹੋਣੀ ਚਾਹੀਦੀ ਹੈ। 5 ਕਿਲੋ ਕਣਕ ਦੇ ਨਾਲ ਤੂੰ ਮਹੀਨਾ ਕੱਢੇਗਾ? 3 ਮਹੀਨੇ ਕੱਢ ਲਾਂਗੇ ਆਪਾਂ, ਕੋਈ ਨਹੀਂ ਕੱਢ ਸਕਦਾਗਾ। ਇਹਨੇ 5-5 ਕਿਲੋ ਕਣਕ ਕੀਤੀ ਵੀ ਆ ਇਹਨੇ, ਠੀਕ ਹੈ। 1000 ਰੁਪਈਆ ਇਹਨੇ ਆਖਿਆ ਸੀ, ਆਂਦਾ ਮੈਂ 1000 ਰੁਪਈਆ ਦੇਊਂਗਾ, ਉਹ ਨਹੀਂ ਇਹਨੇ ਦਿੱਤਾ। 2500 ਇਹਨੇ ਪਿਲਸਣ ਕਹੀ ਸੀ, ਉਹ ਨਹੀਂ ਦਿੱਤੀ। ਠੀਕ ਹੈ, ਧੰਨਵਾਦ।
ਮੇਰਾ ਨਾਮ ਹੈਗਾ ਗੁਰਮੇਜ ਸਿੰਘ।
ਅੱਛਾ ਜੀ।
ਠੀਕ ਹੈ, ਇਹ ਮੇਰਾ ਹੈਗਾ ਪਿੰਡ ਜੈ ਸਿੰਘ।
ਅੱਛਾ ਜੀ।
ਇਹ ਆਪਣਾ ਲੈ ਕੇ ਕੰਮ ਕਰਦੇ ਅਸੀਂ ਕਰਦੇ ਆ।
ਹਾਂਜੀ।
ਸਾਡੇ ਪੈਸੇ 1 ਰੁਪਈਆ ਵੀ ਨਹੀਂ ਆਉਂਦਾ ਹਜੇ, ਠੀਕ ਹੈ। ਅਸੀਂ ਕਰਦੇ ਆ ਨਿੱਕੇ ਕੰਮ ਕਰਦੇ, ਪੈਸੇ ਨਹੀਂ ਆਉਂਦੇ, 1 ਰੁਪਈਆ ਨਹੀਂ ਆਇਆ। ਮਹੀਨਾ ਹੋ ਗਿਆ ਪਿੱਛੇ ਮੈਂ ਬੈਂਕ ਲਈ ਜਾਂਦਾ, ਆਏ ਨਹੀਂ ਪਿੱਛੇ। ਪਹਿਲੇ ਵੀ ਗਿਆ, ਉਹ ਨਹੀਂ ਆਏ, ਫਿਰ ਦੁਬਾਰਾ ਫਿਰ ਗਿਆ, ਨਹੀਂ ਆਈ, ਦੁਬਾਰਾ ਫਿਰ ਗਿਆ, ਪਿੱਛੇ ਆਏ ਨਹੀਂ ਪੈਸੇ। ਮਾੜੀ ਗੱਲ ਹੋ ਗਈ।
ਤੁਸੀਂ ਸਰਪੰਚ ਸਾਹਿਬ ਨਾਲ ਕੀਤੀ ਗੱਲ?
ਹਾਂ, ਕੀਤੀ ਮੈਂ।
ਕੀ ਕਹਿੰਦੇ ਹੋ?
ਉਹ ਸਰਪੰਚ ਕਹਿੰਦੇ ਕੋਈ ਪਿੱਛੋਂ ਆਦਮੀ ਕੋਈ ਮਹੀਨੇ ਆਦਮੀ। ਮੈਂ ਮਹੀਨਾ ਹੋ ਗਿਆ, ਸਾਡਾ ਮਹੀਨਾ ਹੀ ਹੋ ਗਿਆ, ਸਾਡਾ ਪਿੱਛੋਂ ਜੀ। ਮੈਂ ਕਹਿੰਦਾ ਟਿੱਕੀ ਆ ਨਾ, ਕੋਈ ਆਦਮੀ 2 ਮਹੀਨੇ, ਮੈਂ ਸਾਡੇ 1 ਮਹੀਨਾ ਹੋ ਗਿਆ ਪਿੱਛੋਂ ਜੀ। ਮੈਂ ਜਾ ਕੇ ਪਿੰਡ 5 ਵਜੇ ਜਾ ਕੇ ਆਇਆ, 5 ਵਜੇ। ਕੱਲ੍ਹ ਹੀ ਗਿਆ, ਫਿਰ ਪਰਸੋਂ ਗਿਆ, ਫਿਰ ਚੌਥੇ ਗਿਆ, ਫਿਰ ਜਾ ਕੇ ਆਇਆ।
ਅੱਛਾ।
ਪੰਜ ਹੋ ਗਏ ਮੈਂ ਜਾ ਕੇ ਆਇਆ।
ਕਿੰਨਾ ਟਾਈਮ ਹੋ ਗਿਆ ਮਿਲਦੇ ਨੂੰ?
ਹੋ ਗਏ ਬਹੁਤ ਟਾਈਮ, 10-15 ਹੋ ਗਏ ਟਾਈਮ।
ਅੱਛਾ।
ਠੀਕ ਹੈ ਜੀ।
ਠੀਕ।
ਇੱਕ ਤਾਂ 25, ਇੱਕ ਨਹੀਂ, ਇਹ 1500 ਕਿੰਨੇ ਆ, 25 ਹੁਣ 2500 ਨਹੀਂ ਆਏ, 1500 ਹੁੰਦੇ ਆ ਜੀ।
ਅੱਛਾ।
1500 ਪਿੱਛੋਂ ਹੁੰਦੇ, 2500 ਨਹੀਂ ਹੁੰਦੀ ਪਿੱਛੋਂ।
ਠੀਕ।
ਕਹਿੰਦੇ ਮੰਮੀ ਕਹਿੰਦੇ 25 ਬਾਅਦ ਨੂੰ ਉਮਰ ਘੱਟ ਹੈ, ਬੰਦਾ ਹੈ, ਉਮਰ ਘੱਟ ਹੈ, ਐ ਬੰਦਾ ਹੈ, ਉਮਰ ਘੱਟ ਹੈ ਜੀ, ਸਾਡੀ ਉਮਰ ਲੱਕੀ ਹੈ, ਮੇਰੇ ਲੱਕੀ ਹੈ, ਮੇਰੀ ਬੱਸਾਂ ਹੁੰਦੀ 1500 ਹੁੰਦੀ ਹੈ, ਮੰਮੀ ਦੇ ਲੱਕੀ, ਮੰਮੀ ਨਹੀਂ ਲਾਉਂਦੇ ਆ, ਉਹ ਵੋਟਾਂ ਪਾਓ, ਬੰਦਾ ਪਾਓ, ਐਂ।
ਇੱਕ ਤਾਂ ਨਸ਼ਾ ਪੱਤਾ ਬੰਦ ਹੋਣਾ ਚਾਹੀਦਾ, ਇੱਕ ਸਾਡੀ ਪੇਮੈਂਟ ਸਾਡੀ ਆਉਣੀ ਚਾਹੀਦੀ। ਸਾਡੇ 6-6, 7-7 ਲੱਗ ਗਏ ਮਸਟੋਲ, ਕੋਈ ਪੈਸਾ ਨਹੀਂ ਮਿਲਿਆ ਸਾਨੂੰ।
ਪੈਨਸ਼ਨ ਵੀ ਸਾਡੀ ਲੇਟ ਹੀ ਲੇਟ ਹੋਈ ਜਾਂਦੀ ਹੈ, ਟਾਈਮ ਨਾਲ ਸਾਨੂੰ ਪੈਨਸ਼ਨ ਵੀ ਨਹੀਂ ਮਿਲਦੀ।
ਤੇ ਮਾਤਾ, ਕਿਵੇਂ ਗੁਜ਼ਾਰਾ ਕਿਵੇਂ ਹੁੰਦਾ ਤੁਹਾਡਾ ਰਾਸ਼ਨ?
ਗੁਜ਼ਾਰਾ ਬਸ ਐਂ ਹੀ ਆ, ਬਸ ਚੱਲੀ ਜਾਂਦਾ ਮਾੜਾ ਮੋਟਾ, ਕੋਈ ਬੱਚੇ ਮਾੜਾ ਮੋਟਾ ਕੋਈ 10-20 ਬੱਚਿਆਂ ਕੋਲੋਂ ਮੰਗੀਦੇ ਆ, ਬੱਚਿਆਂ ਕੋਲੋਂ।
ਅੱਛਾ ਜੀ।
ਆਪ ਕੋਲ ਕਿੱਥੇ, ਬਸ ਆਹੀ ਰੁਜ਼ਗਾਰੀ ਹੈ ਸਾਡੀ, ਹੋਰ ਰੁਜ਼ਗਾਰ।
ਤੇ ਕਣਕ ਮਿਲ ਜਾਂਦੀ ਤੁਹਾਨੂੰ?
ਕਣਕ 15 ਕਿਲੋ ਮਿਲਦੀ ਹੈ 3 ਮਹੀਨਿਆਂ ਤੋਂ।
ਅੱਛਾ ਜੀ। 15 ਕਿਲੋ ਨਾਲ ਤੁਹਾਡੇ ਲੰਘ ਜਾਂਦਾ ਟਾਈਮ?
ਟਾਈਮ ਫਿਰ ਲੰਘਾਉਣਾ ਪੈਂਦਾ, ਆਟਾ ਲੈ ਕੇ ਖਾਂਦੇ ਆ, ਮੁੱਲ ਲੈ ਕੇ ਖਾਈਏ, ਢਿੱਡ ਤਾਂ ਭਰਨਾ ਹੀ ਹੈ, ਭਾਵੇਂ ਮੁੱਲ ਲੈ ਕੇ ਖਾਈਏ, ਰੋਟੀ ਤਾਂ ਖਾਣੀ ਪੈਂਦੀ ਹੈ।
ਤੇ ਬੱਚਾ ਕੋਈ ਤੁਹਾਡਾ ਨੌਕਰੀ ਨਹੀਂ ਜਿਹੜਾ ਕੋਈ?
ਕੋਈ ਬੱਚਾ ਨੌਕਰੀ ਹੈ ਨਹੀਂ ਗਾ ਮੇਰਾ।
ਠੀਕ ਹੈ ਜੀ।
ਹਾਂ।
ਮਕਾਨ ਤੁਹਾਡਾ ਆਪਣਾ ਹੀ?
ਮਕਾਨ ਆਪਣਾ ਹੈਗਾ, ਕੱਚਾ ਕੱਚਾ ਹੈਗਾ।
ਅੱਛਾ ਜੀ।
ਹਾਂ, ਇੱਕ ਇੱਕ ਕਮਰਾ ਮੁੰਡਿਆਂ ਦੇ ਹੈਗੇ ਆ, ਇੱਕ ਕਮਰਾ ਮੇਰਾ, ਇੱਕ ਇੱਕ ਕਮਰਾ ਮੁੰਡਿਆਂ ਦਾ।
ਅੱਛਾ ਜੀ। ਧੰਨਵਾਦ ਮਾਤਾ ਜੀ। ਕੀ ਨਾਮ ਹੈ ਮਾਤਾ ਜੀ ਤੁਹਾਡਾ?
ਸ਼ਾਂਤੀ।
ਹਾਂਜੀ?
ਸ਼ਾਂਤੀ ਕੌਰ।
ਅੱਛਾ ਜੀ। ਕਿਹੜੇ ਪਿੰਡ ਤੋਂ ਤੁਸੀਂ?
ਅਸੀਂ ਨਵੇਂ ਕਿਲੇ ਤੋਂ।
ਨਵੇਂ ਕਿਲੇ ਤੋਂ। ਕੀ ਤਕਲੀਫ ਆ ਤੁਸੀਂ?
ਦੌਰੇ ਦੇ ਮਰੀਜ਼ ਹਾਂ।
ਅੱਛਾ ਜੀ।
ਪਤਾ ਹੀ ਨਹੀਂ ਲੱਗਦਾ ਕਿੱਥੇ ਗੁੰਮ ਹੋ ਜਾਂਦੇ ਬੈਠੇ ਬੈਠੇ।
ਅੱਛਾ ਜੀ।
ਕੁੜੀ ਮੇਰੀ ਨੌਕਰੀ ਲਗਵਾਉਣ ਵਾਲੀ ਆ।
ਅੱਛਾ, ਕਿੰਨੀਆਂ ਪੜ੍ਹੀ ਕੁੜੀ?
12।
ਅੱਛਾ ਜੀ। ਤੇ ਸਰਕਾਰ ਤੱਕ ਪਹੁੰਚ ਕੀਤੀ ਕਿਸੇ ਦੇ, MLA ਵਗੈਰਾ ਜਾਂ ਕਿਸੇ ਸਰਪੰਚ ਨੂੰ ਦੱਸਿਆ ਤੁਸੀਂ?
ਮੇਰੇ ਨਾਲ ਕੋਈ ਜਾਣ ਵਾਲਾ ਹੀ ਨਹੀਂ।
ਅੱਛਾ, ਨਹੀਂ ਪਿੰਡ ਦਾ ਤਾਂ ਸਰਪੰਚ ਹੁੰਦਾ ਤੁਹਾਡਾ?
ਪਿੰਡ ਸਰਪੰਚ ਸੁਣਦਾ ਹੀ ਨਹੀਂ ਸਾਡੀ।
ਅੱਛਾ ਜੀ।
ਵੋਟ ਪਵਾਉਣ ਵਾਰੀ ਤਾਂ ਕਾਹਨੂੰ ਆ ਜਾਂਦਾ ਤੇ ਸਾਡੀ ਗੱਲ ਹੀ ਨਹੀਂ ਸੁਣਦਾ ਉਹ।
ਅੱਛਾ ਜੀ। ਤੇ ਨਰੇਗਾ ਦੇ ਪੈਸੇ ਤੁਹਾਡੇ ਆ ਜਾਂਦੇ ਇਸ
ਨਹੀਂ ਆਏ, ਨਹੀਂ ਆਏ।
ਅੱਛਾ ਜੀ।
ਆਏ ਨਹੀਂ।
ਤੇ ਤੁਹਾਨੂੰ ਪੈਨਸ਼ਨ ਵਗੈਰਾ ਮਿਲਦੀ ਕੋਈ?
ਕੰਮ ਬਹੁਤ ਕੀਤਾ ਸੀ। ਅਸੀਂ ਲਵਾਈ ਮੈਂ ਤਾਂ।
ਹਾਂਜੀ?
ਲਵਾ ਲਈ ਮੈਂ ਤਾਂ ਕੇਰਾਂ।
ਅੱਛਾ ਜੀ, ਮਿਲਦੀ ਹੈ ਪੈਨਸ਼ਨ?
ਹਾਂ, ਮਿਲਦੀ।
ਤੇ ਕਣਕ ਮਿਲਦੀ ਰਹਿੰਦੀ ਟਾਈਮ ਤੋਂ?
ਕਣਕ ਨਹੀਂ ਮਿਲੀ ਐਤਕੀ ਜੀ।
ਅੱਛਾ ਜੀ।
ਐਤਕੀ ਤਾਂ ਨਹੀਂ ਮਿਲੀ।
ਅੱਛਾ, ਕਿੰਨੀ ਮਿਲਦੀ ਕਣਕ ਜੀ?
25 ਕਿਲੋ ਆ ਜਾਂਦੀ ਹੈ।
ਅੱਛਾ ਜੀ, ਪੰਜ ਜੀ ਹੈ?
ਪੰਜ ਜੀਆਂ ਸੀ।
ਠੀਕ ਹੈ ਜੀ।
ਪੰਜਾਂ ਜੀਆਂ ਦੀ ਸਾਡੀ।
ਠੀਕ। ਧੰਨਵਾਦ।
ਰਾਸ਼ਨ ਕਾਰਡ ਵੀ ਬਣਾਉਣ ਵਾਲੇ ਹੀ ਸਾਡੇ।
ਰਾਸ਼ਨ ਕਾਰਡ ਵੀ ਬਣਾਉਣ ਵਾਲੇ?
ਹਾਂ।
ਠੀਕ ਹੈ ਜੀ। ਸੋ ਧੰਨਵਾਦ।
ਕੱਚਾ ਪਿਆ ਨਾ।